ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਭਾਖੜਾ ਡੈਮ ਤੇ ਜਾ ਕੇ ਨੰਗਲ ਡੈਮ ਤੇ ਜਾ ਕੇ ਕਿਹਾ ਹੈ ਕਿ ਨਿੱਕੀ ਨਿੱਕੀ ਗੱਲ ਤੇ ਧਰਨੇ ਦੇਣ ਵਾਲੇ ਸਰਕਾਰਾਂ ਜਾਮ ਕਰਨ ਵਾਲੇ ਅੱਜ ਕਿਉਂ ਨਹੀਂ ਬੋਲਦੇ ਤੇ ਤੁਹਾਡਾ ਕੀ ਇਹਦੇ ਤੇ ਜਵਾਬ ਹੈ ਦੋਸਤੋ ਮੈਂ ਸਾਰੇ ਪੱਤਰਕਾਰ ਦੋਸਤਾਂ ਨੂੰ ਵੀ ਦੱਸ ਦੇਣਾ ਚਾਹਣਾ ਹੈ ਕਿ ਪੰਜਾਬ ਦੇ ਕਿਸਾਨ ਨੂੰ ਇਕੱਲੇ ਨੂੰ ਨਹੀਂ ਪੂਰੇ ਦੇਸ਼ ਦੇ ਕਿਸਾਨ ਨੂੰ ਪਾਣੀ ਦੀ ਲੋੜ ਹੈ ਤੇ ਸਹੀ ਢੰਗ ਨਾਲ ਸੰਜੀਦਗੀ ਦੇ ਨਾਲ ਅਗਰ ਕਿਸਾਨੀ ਨੂੰ ਬਚਾਉਣਾ ਹੈ ਤੇ ਸਰਕਾਰਾਂ ਇਹਨਾਂ ਰਾਹਾਂ ਤੇ ਤੁਰਨ ਰਾਜਨੀਤੀ ਕਰਨੀ ਬੰਦ ਕਰਨ। ਰਾਜਨੀਤੀ ਦੇ ਵਿੱਚੋਂ ਜਦੋਂ ਇਹ ਜਿਹੀਆਂ ਗੱਲਾਂ ਪੈਦਾ ਹੁੰਦੀਆਂ ਨੇ ਤੇ ਫਿਰ ਇਹ ਲੋਕ ਬੇਤੁਕੀ ਬਿਆਨਬਾਜ਼ੀ ਕਰਨੀ ਸ਼ੁਰੂ ਕਰਦੇ ਆ। ਮੇਰੇ ਦੋ ਸਵਾਲ ਨੇ ਮਾਨਯੋਗ ਭਗਵੰਤ ਮਾਨ ਜੀ ਤੇ ਇਹਨਾਂ ਗੱਲਾਂ ਨੂੰ ਸਪਸ਼ਟ ਕਰਨ ਸਾਡੇ ਮੁੱਖ ਮੰਤਰੀ ਜੀ ਇਹ ਦੱਸਿਓ ਤੁਹਾਡੇ ਸੁਪਰੀਮੋ ਕੇਜਰੀਵਾਲ ਤਾਂ ਬਿਆਨ ਦਿੰਦੇ ਆ ਕਿ ਦਿੱਲੀ ਦੇ ਹਰਿਆਣੇ ਨੂੰ ਪਾਣੀ ਚਾਹੀਦਾ ਪਾਣੀ ਲਵਾਂਗੇ ਕਿ ਜੇਕਰ ਤੁਹਾਡੀ ਪਾਰਟੀ ਦੇ ਮੁਖੀ ਦੀ ਸੁਪਰੀਮੋ ਦੀ ਸਟੇਟਮੈਂਟ ਇਹ ਹੈ ਔਰ ਜਲੰਧਰ ਦੇ ਵਿੱਚ ਖੜ ਕੇ ਉਹ ਸਟੇਟਮੈਂਟ ਦੇ ਕੇ ਗਏ ਨੇ ਤਾਂ ਭਾਈ ਆਪਦੀ ਪਾਰਟੀ ਦੀ ਨੀਤੀ ਤਾਂ ਸਪਸ਼ਟ ਕਰੋ ਕਿ ਤੁਸੀਂ ਖੜੇ ਕਿੱਥੇ ਹੋ ਪੰਜਾਬ ਨਾਲ ਖੜੇ ਹੋ ਜਾਂ ਉਹਦੇ ਸੁਪਰੀਮੋ ਦੀ ਉਸ ਗੱਲ ਨਾਲ ਖੜੇ ਹੋ ਇਹ ਕਲੀਅਰ ਕਰੋ ਦੂਜੀ ਮੈਂ ਇਹ ਗੱਲ ਕੁਛ ਨਹੀਂ ਚਾਹਣਾ ਕਿ ਤੁਸੀਂ ਜਿਹੜਾ ਕੁਝ ਰੌਲਾ ਪਾ ਰਹੇ ਹੋ ਅੱਜ ਜਿਹੜਾ ਪਿੱਛੇ ਤੁਸੀਂ اجلاس ਬੁਲਾ ਕੇ ਸੈਸ਼ਨ ਦੇ ਵਿੱਚ ਜਿਹੜੇ ਮਤੇ ਪਾਸ ਕੀਤੇ ਆ ਉਹਨਾਂ ਮਤਿਆਂ ਦੇ ਵਿੱਚ ਕੀ ਕਿਹਾ ਹੈ ਯਾਦ ਰੱਖਿਓ ਜਿਹੜੀ 1981 ਦੀ ਸੰਧੀ ਸੀ ਉਹਨੂੰ ਪੰਜਾਬ ਨੇ ਕਦੇ ਵੀ ਐਕਸੈਪਟ ਨਹੀਂ ਕੀਤਾ ਪਾਣੀ ਕਿਹਨੂੰ ਦੇਣਾ ਹੈ ਕਿਹਨੂੰ ਨਹੀਂ ਦੇਣਾ ਇਹ ਪੰਜਾਬ ਵਿਧਾਨ ਸਭਾ ਦੇ ਘੇਰੇ ਚ ਆਉਂਦੀ ਗੱਲ ਐ ਪੰਜਾਬ ਵਿਧਾਨ ਸਭਾ ਦੀ ਮਰਜ਼ੀ ਐ ਤਾਂ ਪਾਣੀ ਦੇਵੇ ਪੰਜਾਬ ਵਿਧਾਨ ਸਭਾ ਦੀ ਮਰਜ਼ੀ ਚ ਮਰਜ਼ੀ ਐ ਪਾਣੀ ਨਾ ਦੇਵੇ ਤੇ 1981 ਦੀ ਸੰਧੀ ਇਸ ਕਰਕੇ ਪੰਜਾਬ ਦੇ ਲੋਕਾਂ ਨੇ ਰਿਜੈਕਟ ਕੀਤੀ ਸੀ ਕਿ ਉਹ ਇੱਕ ਪਾਰਟੀ ਦੇ ਪ੍ਰਧਾਨ ਨੇ ਕੀਤੀ ਸੀ ਨਾ ਕਿ ਸਾਡੀ ਵਿਧਾਨ ਸਭਾ ਨੇ ਉਹ ਸੰਧਾ ਕਿਸ ਸੰਧੀ ਕੀਤੀ ਸੀ ਇਸ ਕਰਕੇ ਪੰਜਾਬ ਨੇ ਉਹਨੂੰ ਪ੍ਰਵਾਨ ਨਹੀਂ ਕੀਤਾ ਕਿ ਤੁਸੀਂ ਸ਼੍ਰੀਮਾਨ ਜੀ ਇਹ ਕਹਿ ਰਹੇ ਹੋ ਕਿ ਉਹ 1981 ਦੀ ਜਿਹੜੀ ਸੰਧੀ ਹੈ ਉਹਦੇ ਮੁਤਾਬਕ ਦੁਬਾਰਾ ਚਰਚਾ ਕਰਨ ਦੀ ਲੋੜ ਹੈ ਦੁਬਾਰਾ ਪਾਣੀ ਨੂੰ ਮਿਲਣ ਦੀ ਲੋੜ ਹੈ ਦੁਬਾਰਾ ਸੰਧੀ ਕਰਨ ਦੀ ਲੋੜ ਹੈ ਇਹਦਾ ਮਤਲਬ ਤੁਸੀਂ ਉਹ ਸੰਧੀ ਮੰਨ ਲਈ ਹੈ ਤੈਨੂੰ ਕਿਵੇਂ ਮੰਨ ਲਈਏ ਤੁਸੀਂ ਕਿੱਥੇ ਖੜੇ ਹੋ ਦੂਜਾ ਪੱਖ ਮੈਂ ਇਹ ਕਹਿਣਾ ਚਾਹਣਾ ਵੀ ਜਾਂ ਤਾਂ ਤੁਹਾਡੇ ਅੰਦਰ ਪਾਪ ਹੈ ਮੈਲ ਹੈ ਬੇਈਮਾਨੀ ਹੈ ਤੇ ਯਾ ਤੁਹਾਨੂੰ ਪਤਾ ਹੀ ਨਹੀਂ ਤੁਸੀਂ ਕਹੀ ਕੀ ਜਾਣੇ ਹੋ ਪੰਜਾਬ ਦੇ ਪਾਣੀਆਂ ਦਾ ਮਸਲਾ ਜਾਂ ਹਰਿਆਣੇ ਨਾਲ ਪਾਣੀਆਂ ਦਾ ਮਸਲਾ ਜਿਹੜਾ ਉਹ ਜਾਣ ਬੁੱਝ ਕੇ ਉਜਾਇਆ ਗਿਆ ਭਾਰਤ ਦੇ ਵਿੱਚ ਬਹੁਤ ਸਾਰੀਆਂ ਸਟੇਟਾਂ ਦਾ ਪੁਨਰਗਠਨ ਹੋਇਆ ਔਰ ਪੰਜਾਬ ਦਾ ਵੀ ਪੁਨਰਗਠਨ ਹੋਇਆ 1969 ਚ ਔਰ ਜਿਹੜੀ ਉਸ ਸਮੇਂ 78 79 80 ਧਾਰਾ ਆਈ ਹੈ ਉਸ ਧਾਰਾ ਦੇ ਤਹਿਤ ਸਾਰੇ ਡੈਮਾਂ ਦਾ ਕੰਟਰੋਲ ਬਿਜਲੀ ਦਾ ਕੰਟਰੋਲ ਪਾਣੀਆਂ ਦਾ ਕੰਟਰੋਲ ਤਾਂ ਕੇਂਦਰ ਨੇ ਆਪਦੇ ਹੱਥਾਂ ਤੋਂ ਲੈ ਲਿਆ ਚੈਲੰਜ ਉਹਨੂੰ ਕਰਨ ਦੀ ਲੋੜ ਸੀ ਉਹਨੂੰ ਚੈਲੰਜ ਨਹੀਂ ਕੀਤਾ ਤੇ ਜਿਸ ਦਿਨ ਡੈਮ ਸੇਫਟੀ ਐਕਟ ਆ ਰਿਹਾ ਸੀ ਸਾਰੇ ਨੇ ਜਥੇਬੰਦੀਆਂ ਰੌਲਾ ਪਾਉਂਦੀਆਂ ਸੀ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਤੇ ਤੁਸੀਂ ਕਿੱਥੇ ਸੀ ਉਦੋਂ ਤੁਸੀਂ ਕਿੱਥੇ ਖੜੇ ਸੀ ਤੁਹਾਡੀ ਆਮ ਆਦਮੀ ਪਾਰਟੀ ਕਿੱਥੇ ਖੜੀ ਸੀ ਉਦੋਂ ਕਿੰਨੇ ਵੀ ਧਰਨੇ ਦੇ ਉੱਤੇ ਕਿੰਨੇ ਕੁ ਮੁਜ਼ਾਰੇ ਕੀਤੇ ਤੁਹਾਡੇ ਆਵਾਜ਼ ਤੋਂ ਪਾਰਟੀ ਨੇ ਉਦੋਂ ਉੱਠ ਕੇ ਖੜੇ ਹੋ ਕੇ ਔਰ ਪੰਜਾਬ ਕੁਰਲਾ ਰਿਹਾ ਸੀ ਕਿ ਇਹ ਕਿਸੇ ਨਾ ਕਿਤੇ ਸਾਨੂੰ ਇਹ ਜਿਹੜਾ ਡੈਮ ਸੇਫਟੀ ਐਕਟ ਹੈ ਸਾਡੇ ਅਧਿਕਾਰਾਂ ਤੇ ਹਮਲਾ ਹੈ ਸਾਡੀ ਕਮੇਟੀ ਤੁਹਾਡੀ ਬਣਾਤੀ ਉਹਨਾਂ ਨੇ ਤੋਂ ਕਮੇਟੀ ਨੇ ਚੱਲਣਾ ਕੇਂਦਰ ਦੀ ਕਮੇਟੀ ਦੇ ਦਿਸ਼ਾ ਨਿਰਦੇਸ਼ਾ ਹੇਠ ਹੈ ਉਦੋਂ ਨਹੀਂ ਬੋਲੇ ਤੁਸੀਂ ਅੱਜ ਕੀ ਹੈ ਅੱਜ ਸਪਸ਼ਟ ਹੈ ਲੋਕਾਂ ਨੂੰ ਪਤਾ ਹੈ ਕਿ ਤੁਸੀਂ ਕੇਂਦਰ ਨਾਲ ਮਿਲ ਕੇ ਕੀ ਨੂਰਾ ਕੁਸ਼ਤੀ ਕਰ ਰਹੇ ਹੋ ਲੋਕ ਜਾਣਦੇ ਨਹੀਂ ਇੱਕ ਪਾਸੇ ਤਾਂ ਜਾਗਰਾਂਾ ਮਾਹੌਲ ਹੈ ਕਿ ਸਰਕਾਰ ਨਹੀਂ ਜਾਣਦੀ ਪੰਜਾਬ ਦੀ ਕਿ ਕੇਂਦਰ ਸਰਕਾਰ ਨਹੀਂ ਜਾਣਦੀ ਸਾਨੂੰ ਤਾਂ ਇਹ ਕਿਹਾ ਜਾ ਰਿਹਾ ਹੈ ਕਿ ਤੁਸੀਂ ਆਪਦੇ ਪ੍ਰੋਗਰਾਮ ਪੋਸਟਪੋਨ ਕਰੋ ਜੀ ਕੁਝ ਸਮੇਂ ਲਈ ਆਪਾਂ ਭਾਰਤ ਦੇ ਹਾਲਾਤ ਠੀਕ ਨਹੀਂ ਬਾਹਰਲੇ ਮੁਲਕਾਂ ਦੇ ਨਾਲ ਸਾਡਾ ਤਣਾ ਬਣਿਆ ਹੋਇਆ ਹੈ ਅਸੀਂ ਸਾਰੇ ਪ੍ਰੋਗਰਾਮ ਕੈਨਸਲ ਕਰ ਰਹੇ ਹਾਂ ਤੇ ਭਾਰਤ ਸਰਕਾਰ ਆ ਕੇ ਕੇਂਦਰ ਸਰਕਾਰ ਉਹ ਐਨ ਉਸ ਟਾਈਮ ਦੇ ਉੱਤੇ ਪੰਜਾਬ ਦੇ ਨਾਲ ਪਾਣੀਆਂ ਦਾ ਮਸਲਾ ਖੜਾ ਕਰ ਲੈਂਦੀ ਹੈ ਤਕੀਏ ਨੂੰ ਸਿਆਸਤ ਨਾ ਮੰਨਿਆ ਜਾਏ ਹਕੀਕਤ ਇਹ ਹੈ ਕਿ ਜੋ ਤੁਸੀਂ ਕਿਸਾਨਾਂ ਨੂੰ ਕੁੱਟ ਕੇ ਮਜ਼ਦੂਰਾਂ ਨੂੰ ਕੁੱਟ ਕੇ ਟੀਚਰਾਂ ਨੂੰ ਕੁੱਟ ਕੇ ਔਰ ਘਰਾਂ ਦੇ ਵਿੱਚੋਂ ਲੋਕਾਂ ਨੂੰ ਜਿਹੜੇ ਸਾਡੇ ਹੋਰ ਕਾਰੋਬਾਰੀ ਲੋਕ ਆ ਉਹਨਾਂ ਨੂੰ ਕੁੱਟ ਕੇ ਜਿਸ ਤਰੀਕੇ ਦੇ ਨਾਲ ਤੁਸੀਂ ਆਪ ਦਾ ਲੋਸ ਦਿੱਤਾ ਤੁਹਾਡਾ ਗ੍ਰਾਫ ਚੋਂ ਜਾਂ ਲੋਕਾਂ ਨੇ ਉਹ ਗੱਲ ਤੁਹਾਡੀ ਕਈ ਨੂੰ ਪੱਕਾ ਕੀਤਾ ਕਿ ਡੜਾ ਤੋਂ ਡੜਾ ਹੋਤਾ ਪਤਾ ਨਹੀਂ ਕਿਧਰ ਸੇ ਚਲਾ ਹੋਤਾ ਹੈ ਜਦੋਂ ਤੁਹਾਡੇ ਦੱਸੇ ਰਾਹਾਂ ਤੇ ਤੁਹਾਡੇ ਹੀ ਐਮਐਲਆ ਨੂੰ ਲੋਕ ਘੇਰਨ ਲੱਗੇ ਤਾਂ ਐਸ ਵੇਲੇ ਫਿਰ ਕੋਈ ਕੇਂਦਰ ਜੀ ਨੇ ਤੁਹਾਡੇ ਸੁਪਰੀਮੋ ਦੀ ਖਾਤਰ ਤੁਹਾਡਾ ਸੁਪਰੀਮੋ ਬਚਾਉਣ ਲਈ ਤੁਸੀਂ ਸਾਡੇ ਅੰਦੋਲਨ ਨੂੰ ਧਰਨੇ ਨੂੰ ਦੀ ਪਿੱਠ ਛੁਰਾ ਮਾਰਿਆ ਔਰ ਉਹ ਕੇਂਦਰ ਅੱਜ ਤੁਹਾਡੇ ਨਾਲ ਨੂਰਾ ਕੁਸ਼ਤੀ ਕਰਕੇ ਤੁਹਾਨੂੰ ਪਾਣੀਆਂ ਦਾ ਮਾਲਕ ਬਣਾਉਣਾ ਚਾਹੁੰਦੀ ਹੈ ਜਿਸ ਤਰ੍ਹਾਂ ਕਦੇ ਕੈਪਟਨ ਅਮਰਿੰਦਰ ਵੀ ਬਣਿਆ ਸੀ ਲੋਕਾਂ ਦੀ ਅੱਖਾਂ 'ਚ ਘੱਟਾ ਪਾ ਕੇ ਕਹਿੰਦਾ ਲੋ ਜੀ ਮੈਂ ਸਾਰੇ ਜਿੰਨੇ ਸਮਝੌਤੇ ਦੂ ਪਹਿਲਾਂ ਸਾਰੇ ਰੱਦ ਕਰਤੇ ਤੇ ਇੱਕ ਧਾਰਾ 5 ਪਾਤੀ ਜਿਹਦੇ 'ਚ ਇਹ ਕਹੇਤਾ ਤੇ ਜਿੰਨਾ ਜਿੰਨਾ ਪਾਣੀ ਕਿਸੇ ਨੂੰ ਜਾਂਦਾ ਉਹ ਜਾਂਦਾ ਰਹੇਗਾ ਉਹੀ ਕੰਮ ਤੁਸੀਂ ਮਤਾ ਪਾ ਕੇ ਕੀਤਾ ਹੈ ਕਿ ਅਸੀਂ 1981 ਦੇ ਮਤੇ ਦੇ ਆਧਾਰ ਦੇ ਉੱਤੇ ਉਹ ਸੰਧੀ ਦੇ ਆਧਾਰ ਦੇ ਉੱਤੇ ਪਾਣੀ ਦੀ ਦੁਬਾਰਾ ਵੰਡ ਕਰਨੀ ਚਾਹੁੰਦੇ ਆ ਤਾਂ ਮਤਲਬ ਤੁਸੀਂ 1981 ਵਾਲੇ ਸਮਝੌਤੇ ਨੂੰ ਮੰਨ ਲਿਆ ਤਾਂ ਫਿਰ ਕਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਇਹ ਸੋ ਇਹ ਜਿਹੜੀਆਂ ਗੱਲਾਂ ਨੇ ਮੇਰੀ ਬੇਨਤੀ ਹੈ ਕਿ ਕਿਸਾਨ ਲੜਨ ਜਾਣਦੇ ਨੇ ਕਿਸਾਨ ਲੜ ਰਹੇ ਨੇ ਆਲਰੇਡੀ ਲੜ ਰਹੇ ਨੇ ਜਿਹੜੀ ਅਸੀਂ ਐਮਐਸਪੀ ਦੀ ਗਰੰਟੀ ਦੇ ਕਾਨੂੰਨ ਦੀ ਲੜਾਈ ਲੜ ਰਹੇ ਸੀ ਉਹ ਇਸੇ ਆਸਤੇ ਸੀ ਕਿ ਸਾਡੇ ਮਾਹਰ ਕਹਿ ਰਹੇ ਨੇ ਕਿ ਪੰਜਾਬ ਕੋਲੇ ਕੇਵਲ 18 ਤੋਂ 20 ਸਾਲ ਦਾ ਪਾਣੀ ਬਾਕੀ ਬਚਿਆ ਧਰਤੀ ਹੇਠਲਾ ਤੇ ਜਿਹੜਾ ਨਹਿਰੀ ਪਾਣੀ ਸੀ دریاਵਾਂ ਦਾ ਪਾਣੀ ਸੀ ਜਾਂ ਤਾਂ ਵੰਡਿਆ ਗਿਆ ਜਾਂ ਫਿਰ ਮਤਲਬ ਪੋਲੂਸ਼ਨ ਪਾ ਕੇ ਵਿੱਚ ਗੰਦ ਪਾ ਕੇ ਗੰਦੇ ਨਾਲੇ ਪਾ ਕੇ ਉਹ ਤੁਸੀਂ ਪੀਣ ਵਾਲਾ ਨਹੀਂ ਛੱਡਿਆ ਔਰ ਉਹ ਧਰਤੀ ਹੇਠਲਾ ਪਾਣੀ ਖਿੱਚ ਕੇ ਲੋਕਾਂ ਦਾ ਗੁਜ਼ਾਰਾ ਕਰਨ ਔਰ ਉਹ ਬੱਚਿਆਂ ਨੂੰ ਪਾਣੀ ਪੀਣ ਜੋਗਰਾ ਰਹਿ ਜਾਵੇ ਉਹਦੇ ਲਈ ਲੜਾਈ ਲੜ ਰਹੇ ਸੀ ਕਿ ਐਮ ਐਸ ਪੀ ਦਾ ਗਰੰਟੀ ਦਾ ਕਾਨੂੰਨ ਮਿਲ ਜਾਏ ਕਿਸਾਨ ਡਾਈਵਰਸੀਫਿਕੇਸ਼ਨ ਕਰ ਲਿਆ ਪਾਣੀ ਦਾ ਖਚਾ ਥੱਲੋਂ ਧਰਤੀ ਹਰੂ ਘਟ ਗਈ। ਇਸ ਲਈ ਕਰ ਰਹੇ ਸੀ। ਉਸ ਵੇਲੇ ਐਨ ਤੁਸੀਂ ਆਪਦੇ ਸੁਪਰੀਮੋ ਨੂੰ ਬਚਾਉਣ ਵਾਸਤੇ ਕੇਂਦਰ ਦੇ ਇਸ਼ਾਰਿਆਂ ਦੇ ਉੱਤੇ ਇਸ ਅੰਦੋਲਨ ਨੂੰ ਧਰਨੇ ਨੂੰ ਧਰਨੇ ਦੀ ਪਿੱਠ ਛੁਰਾ ਮਾਰ ਕੇ ਧੋਖੇ ਨਾਲ ਧਰਨਾ ਚੁਕਵਾਇਆ ਤੁਸੀਂ। ਔਰ ਅਸੀਂ ਤਾਂ ਭਾਈ ਉਦੋਂ ਵੀ ਲੜ ਰਹੇ ਸੀ ਤੇ ਹੁਣ ਵੀ ਲੜਦੇ ਤੇ ਅੱਗੇ ਵੀ ਲੜਾਂਗੇ। ਕਿਉਂਕਿ ਸਾਨੂੰ ਪਤਾ ਹੈ ਕਿ ਪਾਣੀ ਸਾਡੀ ਸਾਡੀ ਲਾਈਫਲਾਈਨ ਹੈ। ਕਿਸਾਨਾਂ ਦੀ ਲਾਈਫ ਲਾਈਨ ਆ ਕਿਸਾਂ ਪਾਣੀ ਬਿਨਾ ਕਿਸਾਨ ਨਹੀਂ ਬਚ ਸਕਦੇ ਅਗਰ ਕੇਂਦਰ ਸੰਜੀਦਾ ਹੈ ਪੰਜਾਬ ਸੰਜੀਦਾ ਹੈ ਹਰਿਆਣਾ ਸੰਜੀਦਾ ਹੈ ਤਾਂ ਫਿਰ ਸ਼ਰਦਾ ਜਮਨਾ ਲਿੰਕ ਚੈਨਲ ਤੋਂ ਪਾਣੀ ਕਿਉਂ ਨਹੀਂ ਕਿਸਾਨਾਂ ਨੂੰ ਦਿੱਤਾ ਜਾ ਰਿਹਾ ਜੀ ਪੰਜਾਬ ਦੇ ਹਰਿਆਣਾ ਦੇ ਕਿਸਾਨਾਂ ਨੂੰ ਲੜਾਉਣ ਦੀ ਸਾਜ਼ਿਸ਼ ਕੌਣ ਰਚੀ ਜਾ ਰਹੀ ਹੈ ਮੇਨ ਕਾਰਨ ਇਹ ਹੈ ਕਿ ਜਿਹੜਾ ਕੇਂਦਰ ਸਰਕਾਰ ਸਮਝੌਤਾ ਅਮਰੀਕਾ ਨਾਲ ਕਰ ਚੁੱਕਿਆ ਹੈ ਔਰ ਅਕਤੂਬਰ ਦੇ ਵਿੱਚ ਲਾਗੂ ਹੋਣ ਜਾ ਰਿਹਾ ਹੈ ਉਸ ਸਮਝੌਤੇ ਦੇ ਲਾਗੂ ਹੋਣ ਤੋਂ ਪਹਿਲਾਂ ਪਹਿਲਾਂ ਪੂਰੀ ਤਰ੍ਹਾਂ ਦੇਸ਼ ਦੇ ਕਿਸਾਨਾਂ ਨੂੰ ਖਣਾ ਕੇ ਆਪਸ ਵਿੱਚ ਲੜਾ ਕੇ ਇੱਥੇ ਤੁਸੀਂ ਉਹ ਤੇ ਉਹ ਨਾ ਸਮਝੋ ਚਾਹ ਨੂੰ ਇੰਜ਼ਾਮ ਦੇਣਾ ਹੈ ਉਹਦੇ ਤੇ ਜੋਰ ਲੱਗਿਆ ਹੋਇਆ ਔਰ ਮੈਂ ਫਿਰ ਦੁਬਾਰਾ ਕਹਿਣਾ ਕਿ ਭਵੰਤਮਾਨ ਜੀ ਭਵੰਤਮਾਨ ਦੇ ਪਾਰਟੀ ਆਵਦੀ ਸਥਿਤੀ ਸਪਸ਼ਟ ਕਰਨਾ ਔਰ ਆਪਦੇ ਸੁਪਰੀਮੋ ਨੂੰ ਉਹਦੀ ਪਾਰਟੀ ਦਾ ਅਸਤੀਫਾ ਦੇ ਕੇ ਕਲੀਅਰ ਕਰਨਾ ਕਿ ਅਸੀਂ ਉਹਦੇ ਵਿਚਾਰਾਂ ਨਾਲ ਨਹੀਂ ਆ ਅਸੀਂ ਛੱਡੀ ਉਹਦੀ ਪਾਰਟੀ ਫਿਰ ਦੇਖਾਂਗੇ ਫਿਰ ਦੇਖਿਓ ਪੰਜਾਬ ਤੁਹਾਡੇ ਨਾਲ ਖੜਦਾ ਹੈ ਕਿ ਨਹੀਂ ਖੜਦਾ ਸੋ ਇਹ ਅਸੀਂ ਸਾਡੀ ਲੜਾਈ ਹੈ ਅਸੀਂ ਪਿੱਛੇ ਵੀ ਲੜੇ ਆ ਅਸੀਂ ਅੱਗੇ ਵੀ ਲੜਾਂਗੇ ਇਹ ਲੜਾਈ ਨੂੰ ਲੜੇ ਬਿਨਾ ਦੇਸ਼ ਦੇ ਕਿਸਾਨ ਨੂੰ ਨਹੀਂ ਸਾਰਨਾ ਕਿਸਾਨ ਲੜੇਗਾ ਔਰ ਸਹੀ ਦਿਸ਼ਾ ਵੱਲ ਅਸੀਂ ਲੜਾਈ ਲੈ ਕੇ ਜਾਣਾ